ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa Dairy Farm ਪਿੰਡ ਜੈਤੋ ਸਰਜਾ ਵੇਖਣ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ ਭਾਜੀ ਝੋਟੀਆਂ ਆਪਣੇ ਕੋਲ ਹੁਣ ਭਾਜੀ 9-10 ਤਾਜ਼ੀਆਂ ਝੋਟੀਆਂ ਦਾ ਸਟਾਕ ਆਇਆ ਹਰਿਆਣੇ ਤੋਂ। ਅੱਜ ਦੋ ਕੁ ਝੋਟੀਆਂ ਤੁਹਾਨੂੰ ਆਨਲਾਈਨ ਵਿਖਾਲਣ ਲੱਗੇ ਆ ਵੀਰ ਜੀ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਰ ਭੈਣ ਭਰਾ ਜਿਹੜੇ ਆਪਣੇ ਨਾਲ ਪ੍ਰੇਮ ਕਰਦੇ ਆ Sonu Randhawa Dairy Farm ਨਾਲ, ਵੀਰ ਜੀ ਆਪਣੇ Sonu Randhawa Dairy Farm ਨੂੰ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਰ ਜੀ ਆਪਾਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਆਪਾਂ ਨੂੰ ਵੀਰ ਭੈਣ ਭਰਾ ਬਾਹਰੋਂ ਪ੍ਰੇਮ ਕਰਦੇ ਆ। ਸਾਨੂੰ ਬਾਹਰੋਂ ਫੋਨ ਆਉਂਦੇ ਵੀ ਵੀਰ ਜੀ ਕੀ ਗੱਲ ਹੋਈ, ਵੀਡੀਓ ਕਿਉਂ ਨਹੀਂ ਪਾਉਂਦੇ? ਵੀਰ ਜੀ ਵੀਡੀਓ ਹੁਣ ਲਗਾਤਾਰ ਹੀ ਆਉਣਗੀਆਂ, ਮਈਆਂ ਮਾਲ ਆਉਣ ਡਿਆ ਪਿਆ, ਮਾਲ ਆਉਂਦਾ ਜੇ ਭਾਜੀ। ਬਾਕੀ ਵੀਰ ਜੀ ਹੁਣ ਤੁਹਾਨੂੰ ਦੋ ਝੋਟੀਆਂ ਜ਼ਿਆਦਾ ਚੰਗੀਆਂ, ਇੱਕ ਚਾਰ ਦੰਦ ਝੋਟੀ ਕੋ 16 ਕਿਲੋ ਦੁੱਧ ਆ, ਇੱਕ ਭਾਜੀ ਪਹਿਲਣ ਕੱਟੀ ਕੋ ਦੋ ਦੰਦ ਮੂੰਹ ਤੋਂ ਕੋ 14 ਕਿਲੋ ਦੁੱਧ ਆ। ਦੋਵਾਂ ਝੋਟੀਆਂ ਤਾਜ਼ੀਆਂ ਸੂਈਆਂ, ਇੱਕ ਮਗਰ ਕੱਟੀ ਆ, ਇੱਕ ਮਗਰ ਕੱਟਾ ਵਾ। ਰੇਟ ਭਾਜੀ ਝੋਟੀਆਂ ਦੇ ਬਿਲਕੁਲ ਹੀ ਜਾਇਜ਼ ਹੋਣਗੇ, ਫੋਨ ਦੇ ਵਿੱਚ ਇਹ ਦੱਸ ਦਾਂਗੇ ਭਾਜੀ। ਵੱਡੀਆਂ ਝੋਟੀਆਂ ਯਾਵਰ ਪੂਰੀਆਂ, ਥਣ ਲੇਵੇ ਦੀਆਂ ਸਾਫ਼, ਦੋਂਦੀ ਇੱਕ ਝੋਟੀ, ਇੱਕ ਝੋਟੀ ਚੌਗੀ ਭਾਜੀ। ਤੁਹਾਡੇ ਰੂਬਰੂ ਕਰਾਉਂਦੇ ਆ। ਪਹਿਲਣ ਕੱਟੀ ਚਾਰ ਦੰਦ ਵਿਖਾਵਾਂਗੇ, ਜਿਹਦੇ ਕੋਲ 16 ਕਿਲੋ ਦੁੱਧ ਆ, 15 ਦੀ ਓਟ ਤੇ ਲੈ ਜੇ ਜਿਹੜਾ ਮਰਜ਼ੀ ਵੀਰ ਭੈਣ ਭਰਾ। ਵੇਖੋ ਭਾਜੀ ਪਹਿਲਣ ਕੱਟੀ ਚਾਰ ਦੰਦ ਮੂੰਹ ਤੋਂ। ਹੁਣ ਭਾਜੀ ਤੁਹਾਨੂੰ ਵਿਖਾਲਾਂ, ਥਣ ਲੇਵਾ ਚੈੱਕ ਕਰੋ ਮਗਰ ਇਹਦੇ ਕੱਟਾ ਜੇ ਭਾਜੀ। ਵਿਖਾਓ ਵੀਰ ਜੀ, ਦੇਖੋ ਨੇੜੇ ਲਾ ਕੇ ਕੈਮਰਾ ਵਿਖਾਓ, ਥਣ ਲੇਵਾ ਵਿਖਾਓ, ਨੇੜੇ ਲਾ ਕੇ ਥਣ ਲੇਵਾ ਵਿਖਾ ਦਿਓ, ਪਿੱਠ ਪੂਰਾ ਵਿਖਾ ਦਿਓ। ਇਹਦੇ ਕੋਲ ਭਾਜੀ ਹੁਣ ਦੁੱਧ 16 ਕਿਲੋ, 15 ਕਿਲੋ ਤੇ ਜਿਹੜਾ ਮਰਜ਼ੀ ਮੇਰਾ ਵੀਰ ਭੈਣ ਭਰਾ ਲੈ ਜੇ। ਦੇਖੋ ਥਣ ਲੇਵਾ, ਆਂਚਲ ਕੱਲਾ ਕੱਲਾ ਲੱਗਾ ਜੇ ਭਾਜੀ, ਬਿੰਦੀਆਂ ਵਾਲਾ ਲੇਵਾ ਜੇ, ਟਿਮਕਣੇ ਵਾਲਾ ਲੇਵਾ ਜੇ। ਵੇਖੋ ਚੈੱਕ ਕਰੋ ਵੀਰ ਜੀ, ਤੇ ਬਾਡੀ ਦੀ ਪਿੱਠ ਦੀ ਚੈੱਕ ਕਰੋ, ਪਿੱਠ ਪੁੜਾ ਬਹੁਤ ਹੀ ਚੌੜਾ, ਫੋਨ ਨੂੰ ਸਿੱਧਾ ਰੱਖੋ। ਤੇ ਗੱਲ ਇਹ ਆ ਵੀ ਝੋਟੀ ਬਹੁਤ ਹੀ ਵੱਡੀ ਆ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਰੇਟ ਇਹਦਾ ਬਿਲਕੁਲ ਹੀ ਜਾਇਜ਼ ਆ, 1,45,000 ਤੇ ਉਹ ਚੋਂ 5,000 ਛੋੜ, 1,40,000 ਦੀ ਇਹ ਝੋਟੀ ਸਾਰੀ ਦੇਣੀ ਆ। ਤੇ ਵੀਰ ਜੀ ਇਹ ਦੋ ਦੰਦ ਕੱਟੀ ਆ ਗਈ, ਇਹਦੇ ਮਗਰ ਵੀ ਕੱਟੀ ਆ, ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਆ। 14 ਕਿਲੋ ਠੰਡਾ ਦੁੱਧ ਚੋ ਕੇ ਮੇਰੇ ਕੋਲ ਲੈ ਜਿਓ, ਹੋਊਗਾ 15, 14 ਦੀ ਗਰੰਟੀ ਦਊਂਗਾ। ਤੇ ਮੂੰਹ ਤੋਂ ਦੋ ਦੰਦ ਤੇ ਵੱਡੀ ਵੇਖੋ ਝੋਟੀ, ਦੋ ਦੰਦ ਕੱਟੀ, ਸਫਾਈਆਂ ਵੇਖੋ, ਪਿੱਠ ਪੂਰਾ ਥੱਲਿਓਂ ਸਫਾਈਆਂ ਇਹੋ ਜਿਹੀਆਂ ਲੱਗਦੀਆਂ ਵੀਰ ਜੀ।
ਵੇਖੋ, ਸਾਫ ਵੇਖੋ ਭਾਜੀ ਝੋਟੀ, ਨੇੜੇ ਕੈਮਰਾ ਲਾ ਕੇ ਵਿਖਾਲ ਦੋ, ਸਫਾਈਆਂ ਵਿਖਾਲ ਦੋ। ਵੇਖੋ, ਥੋੜਾ ਜਿਹਾ ਕੈਮਰਾ ਘਾਬਰਦੀ ਆ, ਨੇੜੇ ਕੈਮਰਾ ਲਾ ਕੇ ਵਿਖਾਲ ਦੋ। ਵੇਖੋ ਭਾਜੀ, ਥਣ ਲੇਵਾ ਚੈੱਕ ਕਰੋ ਝੋਟੀ ਦਾ, ਇਹੋ ਜਿਹਾ ਕਿਤੇ ਵਿਰਲੀ ਕਦੀ ਕਦਾਈ ਇਹੋ ਜਿਹੀ ਝੋਟੀ ਆਉਂਦੀ ਆ। ਦੋ ਦੰਦ ਕੱਟੀ ਮੂੰਹੋਂ ਭਾਜੀ, ਦੋਂਦੀ ਜੇ ਝੋਟੀ। ਪਿੱਠ ਪੁੜਾ, ਸਫਾਈਆਂ ਵੇਖੋ, ਗੁਲਾਬੀ ਰੰਗ ਦਾ ਥਣ ਵੇਖੋ, ਵੇਖੋ ਗੁਲਾਬੀ ਥਣ ਭਾਜੀ, ਵੇਖੋ ਥਣ ਮੁੱਠੀ ਗੁਲਾਬੀ ਭਾਜੀ, ਵੇਖੋ ਚੈੱਕ ਕਰੋ ਭਾਜੀ, ਆਹ ਜੇ ਚੀਜ਼ਾਂ, ਦੋ ਦੰਦ ਕੱਟੀ ਜੇ। ਝੋਟੀ ਤੇ ਹੈਗੀ ਆ 2 ਲੱਖ ਦੀ, ਪਰ ਮੁੱਲ ਇਹਦਾ 1,45,000, ਉਹਦੇ ਚੋਂ 5000 ਛੋੜ, 1.40 ਦੀ, ਉਹ ਚੋਂ 1000 ਹੋਰ ਛੋੜ, ਦੋ ਛੋੜ, 1.38 ਦੀ ਝੋਟੀ ਭਾਜੀ ਇਹ ਦੇਣੀ ਆ ਸਾਰੇ ਵੀਰਾਂ ਨੂੰ। ਬਾਕੀ ਪਿੰਡ ਭਾਜੀ ਭਰਾ ਤੁਹਾਡੇ ਦਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ, ਅਚਲ ਸਾਹਿਬ ਤੋਂ 2 ਕਿਲੋਮੀਟਰ ਲਹਿੰਦੇ ਪਾਸੇ ਆਪਣਾ ਪਿੰਡ ਆ ਜੀ। ਫੋਨ ਨੰਬਰ 9878394751, ਦੂਜਾ ਨੰਬਰ 7814824449, ਦੋਵਾਂ ਤੇ WhatsApp ਚੱਲਦਾ। ਬਾਕੀ ਝੋਟੀਆਂ ਵੀਰ ਜੀ ਆਪਣੇ ਕੋਲ ਸਟਾਕ ਵੇਖ ਲਓ, ਚੰਗੀ ਤੋਂ ਚੰਗੀ ਝੋਟੀ, ਵੱਡੀ ਤੋਂ ਵੱਡੀ। ਆਪਣੇ ਕੋਲ ਹੁਣ 15 ਕਿੱਲੋ ਦੁੱਧ ਤੋਂ ਲੈ ਕੇ 20-22 ਕਿੱਲੋ ਦੁੱਧ ਤੱਕ ਝੋਟੀਆਂ ਮੇਰੇ ਕੋਲ ਖੜੀਆਂ ਜੀ। ਹੁਣ ਜਿਹੜਾ ਮਰਜ਼ੀ ਵੀਰ ਆਣ ਕੇ ਲੈ ਸਕਦਾ ਜੇ, ਚਵਾ ਕੇ ਖੜ ਸਕਦਾ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।